ਇਹ ਬਿੱਟੂ ਬੋਲਿਆ ਕੱਲ ਇਹ ਗੱਲ ਕਹਿੰਦਾ ਬਈ ਫੇਰ ਕਹਿੰਦੇ ਡਿਗਰੂ ਪੈਂਦੇ ਅਸੀਂ ਚਾਰ ਤਰੀਕ ਤੋਂ ਬਾਅਦ ਹੋਊਗੀ ਡਿਗਰੂ ਦੀ ਤਿਆਰੀ ਕਰਾਵਾਂਗੇ ਜਿਹੜੇ ਸਾਡੇ ਖਿਲਾਫ ਬੋਲਦੇ ਹੋ ਇਹ ਪੰਜਾਬ ਤੇ ਜੰਮਿਆਂ ਨੂੰ ਨਿੱਤ ਨਹੀਂ ਮਾਰੇ ਹਜ਼ਾਰਾਂ ਸਾਲ ਤੋਂ ਅਸੀਂ ਇਹ ਜਿਹੜੀ ਬੰਗਾਰ ਕਬੂਲ ਕੀਤੀ ਆ ਤੇ ਸਾਨੂੰ ਅੱਜ ਵੀ ਕਬੂਲ ਆ ਜਿਹੜਾ ਪਰਪਤਮਾਨ ਹੈ ਜਿਹੜਾ ਤੇਜ਼ ਦੀ ਬਾਦ ਦੀ ਸੱਜੀ ਬਾਹ ਹੈ ਸਾਡੀ ਜਮਹੂਰੀਏ ਤੁਸੀਂ ਲਤੜ ਚੁੱਕੇ ਹੋ ਕਿਸ ਵੀਰੀ ਸਾਤ ਕਰਦੀ ਜਿਹੜੀ ਬੀਟੀ ਵਾਲੀ ਸੀ ਇਹਨਾਂ ਦੇ ਮੂੰਹ ਤੇ ਚਪੇੜ ਮਾਰਨ ਵਾਲੀ ਐ ਇਹਨੇ ਦੀ ਸ਼ਕੀਰੀ ਸਾਤ ਹੋਈ ਆ ਸਾਜ ਹੰਸ ਸਾਨੂੰ ਜਾਤਨੇ ਦਾ ਤੇ ਪਾੜਨਾ ਚਾਹੁੰਦਾ ਉਹ ਕਰੋੜਾਪਤੀ ਬੰਦਾ ਆਪਣੇ ਆਪ ਨੂੰ ਗਰੀਬ ਕਹਿ ਰਿਹਾ ਉਹਦੀ ਜੜੀ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਾੜਨ ਦੀ ਨੀਤੀ ਐ ਕੰਦਾਂ ਫੈਕਟਰੀਆਂ ਨਹੀਂ ਲੱਗਣ ਦਿੰਦੇ ਉਹ ਬਿੱਟੂ ਮਾਤਾ ਨੂੰ ਪੁੱਛਦਾ ਜਗਰਾਮਾ ਵਾਲੀ ਮਿੱਲ ਸਾਡੀ ਖੇਤੀ ਨਾਲ ਜੁੜਦੀ ਸੀ ਤੁਸੀਂ ਕਿਉਂ ਖਾ ਗਏ ਲਾਓ ਗੰਨਾ ਮਿੱਲਾ ਲਾਓ ਅਸੀਂ ਕਹਿੰਦੇ ਆ ਖੇਤੀ ਦਾ ਹੋਰ ਪਸੰਦਤ ਲੱਗੇ ਅਸੀਂ ਨਹੀਂ ਰੋਕਾਂਗੇ ਪਰ ਜਿਹੜੀ ਪ੍ਰਦੂਸ਼ਣ ਪੈਦਾ ਕਰਨ ਵਾਲੀ ਆ ਉਹਨੂੰ ਬਿਲਕੁਲ ਨਹੀਂ ਜਰਾਂਗੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਜਗਰਾਉਂ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇ ਕੀਰਤੀ ਵੀਰੋ ਬਾਬੇ ਨਾਨਕ ਦੇ ਵਾਰਸ਼ ਕੀਰਤੀਓ ਸਭ ਤੋਂ ਪਹਿਲਾਂ ਬਲਾਉ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲੇ ਬੁਲਾਰਿਆਂ ਨੇ ਵਾਵਾ ਕੁਛ ਥੋੜਾ ਸਾਂਝਾ ਕੀਤਾ ਇੱਕ ਦੋ ਗੱਲਾਂ ਮੈਂ ਨਮੀਆਂ ਦੇ ਵਿਚਾਰ ਕਰਨੀਆਂ ਨੇ ਕਿਉਂਕਿ ਸਾਡੇ ਕਿਰਤਿਆਂ ਵਾਸਤੇ ਕਾਨੂੰਨ ਹੋਰ ਹੈ ਤੇ ਜਿਹੜੇ ਰਾਜ ਕਰਤਾ ਲੋਕ ਆ ਉਹਨਾਂ ਵਾਸਤੇ ਕਾਨੂੰਨ ਹੋਰ ਹੈ ਇਹ ਗੱਲ ਮੈਂ ਕਿਉਂ ਕਹਿੰਦਾ ਤੁਹਾਨੂੰ ਪਤਾ ਵੀ ਜਦੋਂ ਕੇਜੀਬਾਲ ਨੂੰ ਫੜ ਕੇ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਭੇਜਿਆ ਤਾਂ ਇਹ ਆਮ ਆਦਮੀ ਪਾਰਟੀ ਲੇਲੜੀਆਂ ਕੱਢਦੀ ਫਿਰਦੀ ਸੀ ਵੀ ਸਾਡਾ ਜਮਹੂਰੀ ਹੱਕ ਖੋਲਿਆ ਚੋਣਾਂ ਦੇ ਵਿੱਚ ਸਾਨੂੰ ਪ੍ਰਚਾਰ ਕਰਨ ਦੀ ਆਗਿਆ ਚਾਹੀਦੀ ਆ ਮੱਦ ਲਿਆ ਸੁਪਰੀਮ ਕੋਰਟ ਨੇ ਕੋ ਨੂੰ ਜਮਹੂਰੀ ਹੱਕ ਦੇਤਾ ਹੈ ਚੋਣਾਂ ਦੇ ਬਿਦਾਦ ਦੇ ਵਿੱਚ ਪ੍ਰਚਾਰ ਕਰਨ ਦਾ ਪਰ ਇੱਥੋਂ ਦਾ ਹਾਕਮ ਜਿਹੜਾ ਭਗਵੰਤ ਮਾਨ ਹੈ ਜਿਹੜਾ ਕੇਜ ਦੀ ਬਾਲ ਦੀ ਸੱਜੀ ਬਾਹ ਹੈ ਉਹ ਨੂੰ ਮੈਂ ਯਾਦ ਕਰਾ ਰਿਹਾ ਕਿ ਸਾਡੀ ਜਮਹੂਰੀਏ ਤੁਸੀਂ ਲਤੜ ਚੁੱਕੇ ਹੋ ਕਿਉਂਕਿ ਅਸੀਂ ਵਿਰੋਧ ਕਰਦੇ ਆ ਪਿੰਡਾਂ ਦੇ ਵਿੱਚ ਬੀਜੇਪੀ ਦਾ ਤੁਸੀਂ ਸਕੀਰੀ ਸਾਫਤ ਕਰਤੀ ਜਿਹੜੀ ਬੀ ਟੀਮ ਵਾਲੀ ਸੀ ਸਾਡਾ ਉਹ ਬੱਬਰ ਸ਼ੇਰ ਹਰਨੇਕ ਸਿੰਘ ਮਹਿਮਾ ਜਿਹੜਾ ਮੇਰੀ ਜਥੇਬੰਦੀ ਦਾ ਜਨਰਲ ਸੈਕਟਰੀ ਆ 10 ਤਰੀਕ ਨੂੰ ਉਹਦਾ ਮੂੰਹ ਬੰਦ ਕਰਕੇ ਤੁਸੀਂ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਕੀਤਾ ਦੱਸੋ ਬਈ ਲੋਕੋ ਹਰਨੇਕ ਮਹਿਮਾ ਦਾ ਜਮੂਰੀ ਹੱਕ ਹੈ ਵੀ ਚੋਣਾਂ 'ਚ ਕੋਈ ਇਹਨਾਂ ਦੇ ਮੂੰਹ ਤੇ ਚਪੇੜ ਮਾਰਨ ਵਾਲੀ ਆ ਇਹਨੇ ਦੀ ਸਕੀਰੀ ਸਾਫਤ ਹੋਈ ਆ ਇੱਕ ਇਹ ਗੱਲ ਦੂਜਾ ਜਿਹੜੀ ਮੋਤੀ ਹਕੂਮਤ ਹੈ ਇਹ ਖਾਸ ਕਰਕੇ ਦਲਿਤਾਂ ਤੇ ਔਰਤਾਂ ਦੀ ਵੱਡੀ ਦੁਸ਼ਮਣ ਹੈ ਮੈਂ ਇਹ ਸਬੂਤ ਦੇਉਂਗਾ ਆ ਸਾਡੀਆਂ ਪਹਿਲਵਾਨ ਕੁੜੀਆਂ ਜਿਹੜੀਆਂ ਸਾਡੇ ਹਿੰਦੁਸਤਾਨ ਦੀ ਸ਼ਾਨ ਸੀ ਉਹਨਾਂ ਨਾਲ ਜਿਹੜੀ ਬਾਤਮੀ ਜੀ ਹੋਈ ਜਿਹੜੇ ਮੰਤਰੀ ਨੇ ਕੀਤੀ ਅੱਜ ਉਹਦਾ ਮੁੱਦਾ ਫੇਰ ਐਮਪੀ ਦੀਆਂ ਚੋਣਾਂ ਲੜਦਾ ਇਹ ਬੜੇ ਬੇਇੱਜ਼ਤ ਨੇ ਬੜੇ ਫਰਾਸੀ ਜਿਵੇਂ ਇੱਥੇ ਹੰਸਰਾਜ ਹੰਸ ਜਾਂ ਜਿਹੜਾ ਰਵਦੀਤ ਬਿੱਟੂ ਇਹ ਗੱਲ ਕਹਿੰਦਾ ਬਈ ਫੇਰ ਕਹਿੰਦੇ ਹੋ ਡਿਗਰੂ ਪਈ ਤੇ ਅਸੀਂ ਚਾਰ ਤਿੰਨ ਤੋਂ ਬਾਅਦ ਤੁਹਾਡੀ ਡਿਗਰੂ ਦੀ ਤਿਆਰੀ ਕਰਾਵਾਂਗੇ ਜਿਹੜੇ ਸਾਡੇ ਖਿਲਾਫ ਬੋਲਦੇ ਹੋ ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾਨ ਹਜ਼ਾਰਾਂ ਸਾਲ ਤੋਂ ਅਸੀਂ ਇਹ ਜਿਹੜੀ ਬੰਗਾਰ ਕਬੂਲ ਕੀਤੀ ਆ ਤੇ ਸਾਨੂੰ ਅੱਜ ਵੀ ਕਬੂਲ ਆ ਬਿਲਕਿਸਬਾਨੋ ਜਿਹੜੀ ਮੁਸਲਮਾਨ ਔਰਤ ਸੀ ਜਿਹਨੂੰ ਇਹ ਬੀਜੇਪੀ ਦੇ ਗੁੰਡਿਆਂ ਨੇ ਬਲਾਕਕਾਰ ਕਰਨ ਤੋਂ ਬਾਅਦ ਉਹਦਾ ਪਰਿਵਾਰ ਮਾਰਤਾ ਸੀ ਉਹ 15 ਅਗਸਤ ਨੂੰ ਉਹਨਾਂ ਗੁੰਡਿਆਂ ਨੂੰ ਅਦਾਲਤ ਦੇ ਵਿੱਚੋਂ ਛੱਡਿਆ ਜਾਂਦਾ ਤੇ ਉਹਨਾਂ ਦੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਜਾਂਦਾ ਹੋਰ ਇਹਨੇ ਕਾਂ ਭਾਗਦਰੀਆਂ ਜੜੀਆਂ ਲੋਕਪ੍ਰੋਧੀ ਕਰਤੂਤਾਂ ਨੇ ਉਹ ਸਾਂਝੀਆਂ ਕੀਤੀਆਂ ਜਾ ਸਕਦੀਆਂ ਪਰ ਸਮਾਂ ਥੋੜਾ ਇੱਕ ਗੱਲ ਕਰਨੀ ਹੈ ਅੱਜ ਦੁਨੀਆ ਵਿੱਚ ਪ੍ਰਦੂਸ਼ਣ ਦਾ ਰੌਲਾ ਹੈ ਦੁਨੀਆ ਦੇ ਵਿੱਚ ਪ੍ਰਦੂਸ਼ਣ ਨਾਲ ਮੌਤਾਂ ਹੋ ਰਹੀਆਂ ਨੇ ਮੌਤਾਂ ਦੀ ਗਿਣਤੀ ਆ ਜਿਹੜੀ ਦੁਨੀਆ ਦੇ ਵਿੱਚ ਇੱਕ ਘੰਟੇ ਦੇ ਵਿੱਚ 240 ਮੌਤਾਂ ਪ੍ਰਦੂਸ਼ਣ ਕਰਕੇ ਹੋ ਰਹੀਆਂ ਨੇ ਇੱਕ ਘੰਟੇ ਦੇ ਵਿੱਚ 240 ਤੇ ਇਥੋਂ ਪੰਜਾਬ ਸਰਕਾਰ ਜਿਹੜੀ ਸਾਨੂੰ ਪਰਾਲੀ ਨੂੰ ਅੱਗ ਲਾਏ ਤੋਂ ਕਹਿੰਦੀ ਆ ਪ੍ਰਦੂਸ਼ਣ ਹੋ ਗਿਆ ਉਹਨੂੰ ਦੇਖ ਲੈਣਾ ਚਾਹੀਦਾ ਅਠਾਰਾਂ ਦੇ ਵਿੱਚ ਜਿਹੜੀ ਫੈਕਟਰੀ ਲੱਗ ਰਹੀ ਆ ਭੂਦੜੀ ਦੇ ਵਿੱਚ ਜਿਹੜੀ ਫੈਕਟਰੀ ਲੱਗ ਲਈ ਆ ਗੈਸ ਪਲਾਂਟ ਲੱਗ ਰਿਹਾ ਉਹਦੇ ਜੋਕਾ ਲੋਕਾਂ ਦੀ ਜਾਨ ਖਾਣੀ ਆ ਪ੍ਰਦੂਸ਼ਣ ਨੇ ਲੋਕਾਂ 'ਚ ਬਿਮਾਰੀਆਂ ਫਲਾਉਣੀਆਂ ਅਸੀਂ ਅੱਜ ਆਸਤੇ ਤੋਂ ਤੁਹਾ ਤੋਂ ਵਿਸ਼ਵਾਸ ਲੈਣਾ ਚਾਹੁੰਦੇ ਹਾਂ ਕਿ ਜਿਹੜੀਆਂ ਇਹ ਗੈਸ ਫੈਕਟਰੀਆਂ ਪਿੰਡਾਂ ਦੇ ਵਿੱਚ ਲਾਈਆਂ ਜਾ ਰਹੀਆਂ ਅਸੀਂ ਰਣਨਮ ਕਰਦੇ ਆ ਨਹੀਂ ਲੱਗਣ ਦੇ ਆਗੇ ਲੋਕੋ ਤੁਸੀਂ ਦੱਸ ਦਿਓ ਇਹ ਜੈਸ ਫੈਕਟਰੀਆਂ ਜਿਹੜੀਆਂ ਥੋੜੀ ਜਾਨ ਦਾ ਖਾਓ ਬੰਨ ਗਿਆ ਲੱਗਣ ਦੇਣੀਆਂ ਚਾਹੀਦੀਆਂ ਕਿ ਨਹੀਂ ਲੱਗਣ ਦੇਣੀਆਂ ਚਾਹੀਦੀਆਂ ਰਵਦੀਤ ਬਿੱਟੂ ਬੋਲਿਆ ਕੱਲ ਕਹਿੰਦਾ ਫੈਕਟਰੀਆਂ ਨਹੀਂ ਲੱਗਣ ਦਿੰਦੇ ਉਹ ਬਿੱਟੂ ਮੈਂ ਤੈਨੂੰ ਪੁੱਛਦਾ ਜਗਰਾਮਾ ਵਾਲੀ ਮਿੱਲ ਸਾਡੀ ਖੇਤੀ ਨਾਲ ਜੁੜਦੀ ਸੀ ਤੁਸੀਂ ਕਿਉਂ ਖਾ ਗਏ ਲਾਓ ਗੱਲਾਂ ਮਿੱਲਾ ਲਾਓ ਤੁਸੀਂ ਟਾਪੇ ਵਾਲੇ ਧਾਗਾਂ ਦੇ ਲਿਖਾ ਕੇ ਧਾਗਾਂ ਦੇ ਲਾਓ ਅਸੀਂ ਮਨਜ਼ੂਰੀ ਦੇਾਂਗੇ ਤੁਸੀਂ ਆਲੂਆਂ ਵਾਸਤੇ ਚਿਪਸ ਬਣਾਉਣ ਦੇ ਸਰਕਾਰੀ ਕਾਰਖਾਨੇ ਲਾਓ ਅਸੀਂ ਕਹਿੰਦੇ ਆ ਖੇਤੀ ਆਧਾਰ ਪਸੰਦਤ ਲੱਗੇ ਅਸੀਂ ਨਹੀਂ ਰੋਕ ਕਰਦੇ ਪਰ ਜਿਹੜੀ ਪ੍ਰਦੂਸ਼ਣ ਪੈਦਾ ਕਰਨ ਵਾਲੀ ਆ ਉਹਨੂੰ ਬਿਲਕੁਲ ਨਹੀਂ ਚਰਾਂਗੇ ਅਖੀਰ ਦੇ ਵਿੱਚ ਕੋਈ ਗੱਲ ਕਿਹੜੀ ਆ ਅੱਜ ਦੇ ਕੱਠ ਦੇ ਵਿੱਚ ਕਿਸਾਨ ਮਜ਼ਦੂਰ ਤੇ ਟ੍ਰੇਨ ਜੁਗਨ ਦੇ ਵਰਕਰ ਆਏ ਹੋਏ ਆ ਪਰ ਇੱਕ ਖਾਸ ਕਿਸਮ ਦੇ ਮਜ਼ਦੂਰ ਜਿਹੜੇ ਜਦੋਂ ਮੰਡੀਆਂ ਖਤਮ ਹੋਣੀਆਂ ਸੀ ਉਹਨਾਂ ਨੂੰ ਅਸੀਂ ਸੱਦਾ ਦਿੱਤਾ ਸੀ ਸਮਝਾਏ ਸੀ ਅੱਜ ਐ ਸਟਗਰਾਮ ਮੱਢੀ ਰੇ ਜਿਹੜੇ ਗੱਲਾਂ ਮਜ਼ਦੂਰ ਆ ਉਹਨਾਂ ਨੇ ਪੰਜਾਬ ਪੱਧਰ ਤੱਕ ਪਹੁੰਚ ਕਰਕੇ ਗੱਲਾਂ ਮਜ਼ਦੂਰਾਂ ਦੀ ਵੱਡੀ ਗੱਲਤੀ ਇੱਥੇ ਲੈ ਕੇ ਆਂਦੀ ਆ ਅਸੀਂ ਉਹਨਾਂ ਦਾ ਜਿਹੜਾ ਧੰਨਵਾਦ ਕਰਦੇ ਆ ਇਸ ਸਟੇਜ ਤੋਂ ਭੂਦੜੀ ਤੇ ਖਾੜੇ ਵਾਲੀ ਜੜੀ ਕਮੇਟੀ ਬੜੀ ਹੋਈ ਐ ਅਸੀਂ ਸਜੁਕਤ ਮੋਰਚੇ ਵੱਲੋਂ ਉਹਨਾਂ ਦਾ ਪੂਰਾ ਪੂਰਾ ਸਹਿਯੋਗ ਦੇਾਂਗੇ ਫੈਕਟਰੀ ਨਹੀਂ ਲੱਗਣ ਦੇਾਂਗੇ ਇਸ ਤੋਂ ਬਿਨਾ ਹਰਸਰਾਜ ਹੰਸ ਸਾਨੂੰ ਜਾਤ ਦੇ ਆਧਾਰ ਤੇ ਪਾੜਨਾ ਚਾਹਦਾ ਉਹ ਕਰੋੜਪਤੀ ਬੰਦਾ ਆਪਣੇ ਆਪ ਨੂੰ ਗਰੀਬ ਕਹਿ ਰਿਹਾ ਉਹਦੀ ਜੜੀ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਾਰਨ ਦੀ ਦਿੱਤੀ ਆ ਉਹਦੇ ਤੇ ਭਰਾਵੋ ਯਕੀਨ ਨਹੀਂ ਕਰਨਾ ਅਸੀਂ ਮਜ਼ਦੂਰਾਂ ਦੇ ਹਾਂ ਨਹੀਂ ਐ ਮਜ਼ਦੂਰਾਂ ਦੇ ਵਿੱਚ ਐ ਸਮਾਂ ਖਤਮ ਹੋ ਗਿਆ ਭਰਾਵੋ ਜੀ ਕਰਦਾ ਸੀ ਹੋਰ ਗੱਲਾਂ ਕਰਗੇ ਬਸ ਇੱਕੋ ਹੀ ਰਹਿ ਗਿਆ ਭਈ ਮੋਦੀ ਸਰਕਾਰ ਦਾ ਵਿਰੋਧ ਕਰਨਾ ਮੋਦੀ ਪੰਜਾਬ ਦੇ ਵਿੱਚ ਆ ਰਿਹਾ ਕਾਲੇ ਕੰਡੇ ਦਾ ਵਿਰੋਧ ਕਰਨਾ ਵੱਡੇ ਕੱਟ ਕਰਕੇ ਇੱਕੋ ਹੀ ਗੱਲ ਨੂੰ ਸ਼ਾਂਤ ਬੈਠਣਾ ਸ਼ਾਂਤ ਬੈਠਾ ਕੇ ਕੱਟ ਕਰਨਾ ਦਖਾਵਾ ਕਰਨਾ ਪੂਰਾ ਹਫਤਾ ਤੁਹਾਡਾ ਬਹੁਤ ਬਹੁਤ ਧੰਨਵਾਦ